ਦੀ ਧਰਤੀ ਦੇ ਜੀਤੇ ਵੇਖ ਲਓ ਬਾਬਾ ਚੈੜੀਆਂ ਵੱਲੋਂ ਤੇ ਲੱਕੀ ਬੈਸਟ ਵੱਲੋਂ ਕੱਪ ਕਰਾਇਆ, ਉੱਥੋਂ ਦਾ ਬੈਸਟ ਰੇਡਰ ਆ ਮਿੱਤਰੋ। ਹੁਣ ਵੇਖੋ ਕੀ ਗੱਲ ਹੁੰਦੀ ਹੈ ਕਿ ਮੁਸੀਬਤਾਂ ਮਰਦਾਂ ਤੇ ਪੈਂਦੀ ਰਹਿੰਦੀ ਆ, ਉਹ ਦੱਬੀ ਨਾ ਤੂੰ ਦੁਨੀਆ ਸਵਾਦ, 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 ਸਵਾਦ ਲੈਂਦੀ ਐ। ਆਓ ਤਾੜੀ ਵੱਜੀ, ਆਓ ਤਾੜੀ ਵੱਜੀ, ਤਾੜੀ ਵੱਜੀ। ਲੈ ਵੀ ਜਵਾਨਾ ਕਰ ਗੱਲ ਕੁਛ, ਸਾਂਧਰਾ ਫੇਰ ਆ ਗਿਆ।
ਉਹ ਕੁਸ਼ ਆ ਗਿਆ, ਹੁਸ਼ਿਆਰਪੁਰ ਜਾਂ ਟਾਹਲੀਆਂ ਦਾ ਬੜਾ ਵੱਡਾ ਨਾਮ ਬਣ ਜਾਂਦਾ। ਜੇ ਸਾਂਧਰਾ ਪਿੰਡ ਦਾ ਨਾਂ ਜੋੜ ਦਈਏ ਤੇ ਹੋਰ ਵੱਡਾ ਨਾਮ ਬਣ ਜਾਂਦਾ। ਵਾਕਈ ਮਾਣ ਹੈ ਕਹਿੰਦੇ ਉਹਨਾਂ ਮਾਪਿਆਂ ਨੂੰ ਜਿਨ੍ਹਾਂ ਦੇ ਪੁੱਤਰ ਉਹ ਵੱਡੀ ਖੇਡ ਖੇਡਦੇ ਆ। ਉਹ ਦੋ ਸਗੇ ਭਰਾ ਮੇਰੇ ਮਿੱਤਰੋ, ਉਹ ਬੜੀ ਜੁਰਤ ਦੇ ਨਾਲ ਮੁੰਡਾ ਕਬੱਡੀਆਂ ਪਾਉਂਦਾ। ਇਹ ਜੋੜ ਜੋੜ ਪਾ ਦਿੰਦਾ ਤੇ ਟਾਹਲੀਆਂ ਟਾਹਲੀਆਂ ਵੀ ਪਾ ਦਿੰਦਾ। ਉਹ ਮੇਲਾ ਬਣਾਉਣ ਦੀ ਖਾਤਰ ਉਹ ਜਾਫੀਆਂ ਦੀ ਬੱਸ ਕਰਾ ਜਾਂਦਾ, ਜਾਫੀਆਂ ਦੀ ਬੱਸ ਕਰਾ ਜਾਂਦਾ। ਉਹ ਲੈ ਉਹ ਸਾਬੀ ਦੇਖ ਲੈ, ਉਹ ਕਾਲਾ ਕਹਿੰਦਾ
ਮੈਂ ਨਹੀਂ ਹੱਥ ਆਉਂਦਾ, ਇਹਨੂੰ ਕੁਸ਼ ਸਾਂਧਰੇ ਵਾਲਾ ਕਹਿੰਦੇ ਆ ਕਿ 25-25 ਪਿਆ।
ਓ ਮਿੱਤਰੋ, ਸਾਨੂੰ ਸਾਤੋਂ ਕੋਈ ਉੱਤੇ ਦਿਖਾ। ਅਰਜਨ ਢਿੱਲੋਂ ਨੇ ਗਾਣਿਆਂ 'ਚ ਗੱਲਾਂ ਕੀਤੀਆਂ। ਉਹ ਭਦੌੜ ਸ਼ਹਿਰ ਦਾ ਮੁੰਡਾ, ਉਹ ਜਿਹਨੇ ਧੱਕ ਪਾਈ ਹੋਈ ਆ, ਉਹ ਮੁੰਡਾ ਪੀਕ ਤੇ ਚੱਲਦਾ, ਪਰ ਮੰਨਾ ਦੇਖ, ਉਹ ਜਹਾਜ਼ ਬਣਾਉਂਦਾ। ਆ ਵੇ ਥਾਪੀ।
ਥਾਪੀ ਤਾਂ ਵੱਜਣੀ ਐ। ਇਹ ਮੇਲਾ ਕਿਹੜਾ? ਇਹ ਮਿੱਤਰਾ ਮੇਲਾ ਗੁਰਦੁਆਰਾ ਸਿੰਘ ਸਭਾ ਦਾ ਹੈ। ਗੁਰਦੁਆਰਾ ਸਿੰਘ ਸਭਾ ਕੋਰਤਾ ਨਵੇਂ ਦਾ ਮੇਲਾ ਹੈ। ਐ ਨਾ ਦੁਨੀਆ ਉੱਠੀ ਹੈ।